ਵੱਲੋਂ ਜ਼ਰੂਰੀ ਸੂਚਨਾ, ਮੰਦਰ ਚਾਰ ਦੀ ਦਾਸ की ओर से पिछले 15 वर्ष से ਲੋੜਵੰਦ ਮਰੀਜ਼ੋਂ।
ਚੋਰ ਦੀ ਨਿਗਾਹ ਚਾਰੇ ਪਾਸੇ ਹੁੰਦੀ, ਪੁਲਿਸ ਨੇ ਇੱਕ ਪਾਸੇ ਧਿਆਨ ਰੱਖਣਾ।
ਖੁੱਲਿਆ ਦਾ ਹੋਇਆ ਸਮਾਨ।
ਖੋਲਦਾ ਨਹੀਂ ਯਾਰ।
ਭਾਈ ਕਿੱਥੇ ਗਏ? ਦੀਪਕ ਭਾਈ।
ਦੇਵ ਭਾਈ ਗਏ।
ਉਹੀ।
वो लाइट जला दो, लाइट जला दो। अंदर भी अलमारी तो।
ਆਹ ਗੱਲਾਂ।
ਅੰਦਰ ਬਾਰੀ ਵੀ ਆ। ਆ ਵੀ ਤੋੜੀ ਆ।
ਏਸੀ ਦਾ ਤਾਂ ਬਚਾਅ ਹੋ ਗਿਆ। ਏਸੀ ਤੇ ਵੀ ਕਰਨ ਲੱਗਾ ਸੀ, ਪਰ ਨਹੀਂ ਕਰ ਪਾਇਆ, ਉੱਤੇ ਨਹੀਂ ਕੀਤਾ।
ਕਰਨ ਸਲਵਾਨਾ ਜੀ।
ਹਾਂਜੀ ਸਰ, ਇਹ ਜਿਹੜੀ ਚੋਰੀ ਦੀ ਘਟਨਾ ਹੋਈ ਹੈ, ਕੀ ਟਾਈਮ ਸੀਗਾ ਔਰ ਕੀ ਤੁਹਾਡਾ ਜਿਹੜਾ ਨੁਕਸਾਨ ਹੋਇਆ?
ਭਾਈ ਆ ਟਾਈਮ ਸੀਗਾ ਤਕਰੀਬਨ ਰਾਤ ਦੇ 3:10-15 ਮਿੰਟ। ਨੁਕਸਾਨ ਚਲੋ ਕੋਈ ਜ਼ਿਆਦਾ ਨਹੀਂ ਹੋਇਆ ਭਾਜੀ, ਪਰ ਫਿਰ ਵੀ ਆ ਰੋਡ ਦੇ ਉੱਪਰ ਸ਼ਟਰ ਤੋੜ ਗਏ। ਫਰੰਟ ਵਾਲਾ ਸ਼ਟਰ, ਗਲੀ ਦੇ ਸਾਡੇ ਦੋ ਸ਼ਟਰ ਵਾ, ਉਹ ਸਾਰੇ ਤੋੜ ਗਏ। ਅੰਦਰ ਵੜ ਕੇ ਗੱਲੇ ਤੋੜੇ, ਅਲਮਾਰੀਆਂ ਤੋੜੀਆਂ, ਚੰਗਾ ਖਲੇਰਾ ਪਾ ਕੇ ਗਏ ਆ। ਆਪਣੇ ਵੱਲੋਂ ਪੂਰਾ ਟਾਈਮ ਲਾ ਕੇ ਗਏ ਆ, ਪੂਰਾ ਟਾਈਮ। ਕੋਈ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਸੀਗਾ। ਅੰਦਰ ਵੜ ਕੇ ਅੱਧਾ ਘੰਟਾ, ਪੌਣਾ ਘੰਟਾ ਲਾ ਕੇ ਉਹਨਾਂ ਨੇ ਸ਼ਟਰ ਤੋੜੇ। ਹਜੇ ਰੋਡ ਦੇ ਉੱਪਰ ਦੇਖੋ, ਆਪਣੀ ਦੁਕਾਨ ਆ ਰੋਡ ਦੇ ਉੱਪਰ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਕਿ ਰੋਡ ਦੇ ਉੱਪਰ ਦੁਕਾਨ ਆ, ਕੋਈ ਆ ਜਾਊਗਾ। ਪ੍ਰੋਪਰ ਆਪਣਾ ਟਾਈਮ ਲਾ ਕੇ ਤੋੜ ਕੇ ਗਏ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਜੀ ਸਵੇਰੇ 6 ਵਜੇ ਫੋਨ ਆਇਆ, ਸਾਡੇ ਲੇਬਰ ਵਾਲੇ ਜਿਹੜੇ ਇੱਥੇ ਮੁੰਡੇ ਰੱਖੇ ਹੋਏ ਆ, ਉਹਨਾਂ ਦਾ ਫੋਨ ਆਇਆ ਕਿ ਬਾਊ ਜੀ, ਦੁਕਾਨ ਤੇ ਜਲਦੀ ਆਓ ਤੇ ਸ਼ਟਰ ਸਾਰੇ ਟੁੱਟੇ ਹੋਏ ਆ, ਸ਼ਟਰ ਚੱਕੇ ਹੋਏ ਆ, ਸਾਰੇ ਟੁੱਟੇ ਹੋਏ ਆ। ਫਿਰ ਮੈਂ ਆ ਕੇ ਦੇਖਿਆ ਤਾਂ ਸਾਰੇ ਸ਼ਟਰ, ਤਿੰਨ ਤੋਂ ਚਾਰ ਸ਼ਟਰ ਸਾਡੇ ਚੱਕੇ ਤਾਂ ਟੁੱਟੇ ਹੋਏ ਸੀ, ਸਾਰੇ ਬੈਂਡ ਹੋਏ ਪਏ ਸੀ। ਫਿਰ ਪਤਾ ਚੱਲਿਆ, ਫਿਰ ਅੰਦਰ ਆਏ ਤੇ ਦੇਖਿਆ ਗੱਲਾ ਵੀ ਟੁੱਟਾ ਹੋਇਆ ਸੀਗਾ। ਈਵਨ ਸ਼ਟਰ ਚੱਕ ਕੇ ਸਾਡੇ ਅੰਦਰ ਸ਼ੀਸ਼ੇ ਦਾ ਗਲਾਸ ਲੱਗਾ ਹੋਇਆ ਵਾ, ਉਹਨੂੰ ਵੀ ਲੋਕ ਲੱਗੇ ਸੀ। ਇਹਨਾਂ ਨੇ ਸ਼ੀਸ਼ੇ ਦੇ ਟਫਨ ਦੇ ਲੋਕ ਵੀ ਤੋੜਤੇ ਉਹਨਾਂ ਨੇ, ਉਹ ਤੋੜ ਕੇ ਅੰਦਰ ਐਂਟਰ ਹੋਏ ਆ।
ਪੁਲਿਸ ਪਹੁੰਚੀ ਮੌਕੇ ਤੇ ਕੋਈ ਜਾਂਚ?
ਪੁਲਿਸ ਆਈ ਸੀਗੀ ਜੀ, ਸਵੇਰੇ 8 ਕੁ ਵਜੇ ਆਈ ਸੀਗੀ। ਉਹ ਆਪਣੀ ਕਾਗਜ਼ੀ ਕਾਰਵਾਈ ਕਰਕੇ ਤੇ ਉਹ ਚਲੇ ਗਏ ਆ।
ਤਾਂ ਸੀਸੀਟੀਵੀ ਜਿਹੜੀ ਤੁਸੀਂ ਦੇਖੀ, ਉਹ 'ਚ ਕੀ ਨਜ਼ਰ ਆਇਆ?
ਉਹਦੇ ਵਿੱਚ ਸਰ ਇਦਾਂ ਦਾ ਪ੍ਰੋਪਰ ਪਤਾ ਨਹੀਂ ਚੱਲਦਾ ਪਿਆ, ਮੂੰਹ ਮਾ ਪੈਕ ਕੀਤਾ ਹੋਇਆ ਸੀ ਉਹਨਾਂ ਨੇ। ਆਪਣੇ ਮੋਟਰਸਾਈਕਲ ਦੇ ਪਿੱਛੇ ਜਿਹੜੀ ਨੰਬਰ ਪਲੇਟ ਸੀ, ਉਹ ਮਿੱਟੀ ਦੇ ਨਾਲ ਉਹਨਾਂ ਨੇ ਆਪਣੀ ਕਵਰ ਕੀਤੀ ਹੋਈ ਸੀ ਨੰਬਰ ਪਲੇਟ। ਮਤਲਬ ਕਿ ਪ੍ਰੋਪਰ ਪੂਰੀ ਤਿਆਰੀ ਨਾਲ ਆਏ ਸੀਗੇ ਕਿ ਕਿਸੇ ਨੂੰ ਸਾਡੀ ਪਛਾਣ ਨਾ ਹੋਵੇ। ਮਤਲਬ ਕਿ ਇੱਕ ਰਾਤ ਵਿੱਚ ਹੀ ਜੀ ਸਾਡੀ ਰੋਡ ਦੇ ਉੱਪਰ ਤਿੰਨ ਘਟਨਾਵਾਂ ਹੋਈਆਂ ਵਾ। ਇੱਕੋ ਰਾਤ ਦੇ ਵਿੱਚ ਤਿੰਨ ਦੁਕਾਨਾਂ ਦੇ ਸ਼ਟਰ ਤੋੜੇ ਇਹਨਾਂ ਨੇ, ਤਿੰਨ ਦੁਕਾਨਾਂ ਦੇ ਵਿੱਚ ਵੜੇ ਆ।
ਰਾਤ ਗਸ਼ਤ ਨਹੀਂ ਹੁੰਦੀ ਪੁਲਿਸ ਦੀ?
ਕਦੇ ਹੁੰਦੀ ਨਹੀਂ ਜੀ ਇੱਥੇ ਗਸ਼ਤ। ਅਸੀਂ ਰਾਤ ਨੂੰ ਕਦੇ ਵੀ ਨਹੀਂ ਦੇਖੀ। ਅਸੀਂ ਕਦੇ ਰਾਤ ਨੂੰ ਫੰਕਸ਼ਨ ਤੋਂ ਆਉਂਦੇ ਆ, ਕਦੇ ਕਿਤੋਂ ਆਉਂਦੇ ਆ, ਇੱਥੇ ਪੁਲਿਸ ਦੀ ਕੋਈ, ਪੀਸੀਆਰ ਦੀ ਕੋਈ ਗਸ਼ਤ ਨਹੀਂ ਆ। ਜੇ ਗਸ਼ਤ ਹੁੰਦੀ ਤਾਂ ਇੰਨੀ ਵੱਡੀ ਵਾਰਦਾਤ ਨਹੀਂ ਹੋਣੀ ਸੀ।
ਕੀ ਤੁਹਾਡੀ ਮੰਗ ਹੈਗੀ ਪ੍ਰਸ਼ਾਸਨ ਤੋਂ?
ਸਾਨੂੰ ਮੰਗ ਇੱਕੋ ਮੰਗ ਵਾ ਜੀ, ਪੁਲਿਸ ਦੀ ਇਹ ਤੈਨਾਤੀ ਵਧਾਈ ਜਾਵੇ, ਸ਼ਹਿਰ ਦੇ ਹਰ ਰੋਡ ਦੇ ਉੱਪਰ ਗਸ਼ਤ ਕੀਤੀ ਜਾਵੇ ਤਾਂ ਕਿ ਜਾਨੀ ਮਾਲ ਹਾਲ ਦਾ ਕਿਸੇ ਦਾ ਨੁਕਸਾਨ ਨਾ ਹੋਵੇ। ਇੱਕੋ ਮੰਗ ਕਰਦੇ ਆ ਜੀ। ਚਲੋ ਅਸੀਂ ਦੁਕਾਨਾਂ ਦੇ ਆਪੇ ਜਿੰਦੇ ਲਾ ਲਾਂਗੇ, ਪਰ ਗਸ਼ਤ ਜ਼ਰੂਰੀ ਆ। ਉਹ ਜਿਹੜੇ ਚੋਰ ਆ, ਬੇਖੌਫ ਸੜਕ ਤੇ ਘੁੰਮਦੇ ਆ ਬਿਨਾਂ ਕਿਸੇ ਡਰ ਤੋਂ। ਇਹ ਜਿਹੜੇ ਦਾਤਰ ਰੱਖੇ ਹੁੰਦੇ ਉਹਨਾਂ ਨੇ, ਕਿਰਪਾਨਾਂ ਰੱਖੀਆਂ ਹੁੰਦੀਆਂ ਵਾ, ਕੱਲਾ ਬੰਦਾ ਨੂੰ ਉਹਦੇ ਲੁੱਟ ਲੈਣਗੇ। ਪੁਲਿਸ ਨੂੰ ਸਾਨੂੰ ਮੰਗ ਵਾ ਪੁਲਿਸ ਤੋਂ ਕਿ ਆਪਣੀ ਨਿਗਰਾਨੀ ਤੇ ਗਸ਼ਤ ਵਧਾਉਣ ਤਾਂ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਮਨਜੀਤ ਸਿੰਘ।
ਹਾਂਜੀ ਵਾਹਿਗੁਰੂ ਜੀ, ਕੀ ਗੱਲ ਹੋਈ, ਕਿੰਨੇ ਚੋਰੀ ਦੁਕਾਨ ਤੇ?
ਮੇਰਾ ਤਕਰੀਬਨ ਪੁੱਤ 1.5 ਲੱਖ ਦਾ ਨੁਕਸਾਨ ਹੋਇਆ ਸਾਰਾ।
1.5 ਲੱਖ ਦਾ?
ਹਾਂਜੀ।
ਇਹ ਕਿੰਨੇ ਵਜੇ ਵਾਰਦਾਤ ਹੋਈ ਹੈ?
ਰਾਤ, ਅੱਧ ਰਾਤ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਵੇਰੇ 6 ਵਜੇ ਮੈਨੂੰ ਫੋਨ ਗਿਆ ਇੱਥੋਂ।
ਹਾਂਜੀ।
ਉਹਨਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਤੇ ਤਾਂ ਸਾਰੇ ਟੁੱਟੇ ਪਏ ਸ਼ਟਰ। ਅਸੀਂ ਇਹ ਜਿੰਦਾ ਕੋਈ ਨਹੀਂ ਟੁੱਟਾ, ਸ਼ਟਰ ਪੱਤੀ ਤੋੜ ਕੇ ਉਹਨੇ ਕੱਢ ਕੇ ਥੱਲੋਂ ਅੰਦਰ ਵੜ ਗਏ। ਅੱਗੇ ਸ਼ੀਸ਼ੇ ਦਾ ਗੇਟ ਸੀ, ਉਹ ਵੀ ਤੋੜ ਦਿੱਤਾ। ਸਿੱਧਾ ਉਹਨਾਂ ਨੇ ਗੱਲੇ ਨੂੰ ਹੱਥ ਮਾਰਿਆ। ਮੈਂ ਉੱਦਾਂ ਮੇਰਾ ਪੁੱਤ ਹੱਟੀ ਵਧਾਉਂਦਾ, ਮੈਂ ਹੁੰਦਾ ਹੀ ਨਹੀਂ ਹੱਟੀ ਤੇ। ਉਹ ਕੱਲ੍ਹ ਹੈ ਨਹੀਂ ਸੀ, ਮੈਂ ਪੈਸੇ ਨਾਲ ਨਹੀਂ ਲੈ ਕੇ ਜਾਂਦਾ, ਉਹ ਪੈਸੇ ਫਿਰ ਮੈਂ ਇੱਥੇ ਰੱਖ ਗਿਆ।
ਕਿੰਨਾ ਕੈਸ਼ ਸੀ ਗੱਲੇ 'ਚ?
98,000 ਰੁਪਈਆ ਹੈ ਜੀ।
98,000 ਰੁਪਏ।
ਬਾਕੀ ਜਿਹੜੇ ਅਣਗਿਣਤ ਉਹਨਾਂ ਦੀ ਨਹੀਂ ਮੈਨੂੰ ਪਤਾ, 10-15 ਹਜ਼ਾਰ ਰੁਪਏ ਉਹ ਵੀ ਹੁੰਦਾ ਜਿਹੜੇ ਵਿੱਚੇ ਛੱਡ ਗਏ ਆ।
ਇਸ ਏਰੀਏ 'ਚ ਰਾਤ ਨੂੰ ਕੋਈ ਚੌਂਕੀਦਾਰ ਆਉਂਦਾ?
ਨਹੀਂ ਰੱਖਿਆ ਨਹੀਂ ਰੱਖਿਆ।
ਕੋਈ ਚੌਂਕੀਦਾਰ ਪ੍ਰੋਵਾਈਡ ਨਹੀਂ ਕੀਤਾ। ਤੇ ਤੁਹਾਡੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪੁਲਿਸ ਪ੍ਰਸ਼ਾਸਨ ਕੀ ਹੈ, ਮਿਲਣਾ ਸਾਨੂੰ, ਪੁਲਿਸ ਆਈ ਆ, ਆਪਣੀ ਪੁੱਛ ਕੇ ਚਲੀ ਗਈ ਆ।
ਅੱਛਾ ਜੀ।
ਆਏ, ਆਉਂਦੇ ਆਉਂਦੇ ਘੰਟਾ ਲਾਤਾ ਉਹਨਾਂ, ਮੈਂ ਸਵੇਰ ਦਾ ਆਇਆ, ਘੰਟਾ ਡੇਢ ਘੰਟੇ ਬਾਅਦ ਪੁਲਿਸ ਆਈ ਆ।
ਸੀਸੀਟੀਵੀ ਫੋਟੋ ਵਗੈਰਾ ਹੈਗੀ ਕੋਈ?
ਹੈਗੀ।
ਠੀਕ ਹੈ, ਹਾਂਜੀ, ਠੀਕ ਹੈ। ਹਾਂਜੀ ਭਾਈ।
ਸਲਵਾਨ ਦਾ ਮੈਂ ਬ੍ਰਦਰ ਆ ਜੀ।
ਹਾਂਜੀ। ਹਾਂਜੀ।
ਅਤੇ ਇਹ ਦੁਕਾਨਾਂ ਸਾਡੀਆਂ ਇੱਥੇ ਤਿੰਨ ਆ ਜੀ, ਸਰੀਏ ਦੀਆਂ, ਪਲਾਈਵੁੱਡ ਦੀਆਂ ਅਤੇ ਪੇਂਟ ਦੀਆਂ। ਤਿੰਨਾਂ ਦੁਕਾਨਾਂ ਦੇ ਸ਼ਟਰ ਤੋੜੇ ਗਏ ਆ ਅਤੇ ਗੱਲੇ ਸਾਰੇ ਟੁੱਟੇ ਆ ਜੀ। ਇਹ ਨੀਅਰ ਅਬਾਊਟ ਰਾਤ ਨੂੰ 3 ਕੁ ਵਜੇ ਚੋਰੀ ਹੋਈ ਆ ਇੱਥੇ। ਅਸੀਂ ਸਾਰੇ ਪਹੁੰਚੇ ਆ ਜੀ, ਸਵੇਰੇ ਆ ਕੇ ਦੇਖਿਆ ਕਿ ਚੋਰੀ ਬਹੁਤ ਨੁਕਸਾਨ ਹੋਇਆ, ਤਿੰਨੇ ਸ਼ਟਰ ਟੁੱਟੇ ਹੋਏ ਆ ਅਤੇ ਨੀਅਰ ਅਬਾਊਟ ਕੈਸ਼ ਜਿਹੜਾ ਵਾ ਇੱਥੋਂ ਚੱਕਿਆ ਗਿਆ ਵਾ ਜੀ। ਸਾਡਾ ਕੈਸ਼ ਹੈ ਜੀ ਇੱਕ 25-30 ਹਜ਼ਾਰ ਇੱਕ ਦੁਕਾਨ 'ਤੇ, ਇੰਨਾ ਕੁ 30,000 ਦੂਜੀ ਦਾ ਵਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ ਤੁਹਾਡੇ ਦਾ? ਓਕੇ।
ਅਤੇ ਬਾਕੀ ਹੋਰ ਜਿੱਦਾਂ ਸਮਾਨ ਸਮੂਨ ਬਿਖਰਿਆ ਪਿਆ ਵਾ, ਕੁਛ ਲੈ ਗਏ ਆ। ਕਾਫੀ ਕੋਸਟਲੀ ਚੀਜ਼ਾਂ ਜਿਹੜੀਆਂ ਵਿੱਚੋਂ ਇੱਥੋਂ ਗਈਆਂ ਵਾ, ਹਾਰਡਵੇਅਰ ਦੁਕਾਨ ਤੋਂ ਕਾਫੀ ਕੋਸਟਲੀ ਚੀਜ਼ਾਂ ਗਈਆਂ।
ਜਿਹੜੇ ਚੋਰ ਆ ਉਹ ਸੀਸੀਟੀਵੀ ਫੁਟੇਜ 'ਤੇ ਆਏ ਆ?
ਚੋਰ ਆਏ ਆ ਜੀ, ਸੀਸੀਟੀਵੀ ਫੁਟੇਜ ਆਏ ਆ ਦੋਨਾਂ ਦੀ। ਬਾਕੀ ਇੰਚਾਰਜ ਸਾਹਿਬ ਨੂੰ ਇਹ ਫੁਟੇਜ ਦਿੱਤੀਆਂ ਗਈਆਂ ਵਾ, ਜਿਹਦੇ 'ਤੇ ਆਧਾਰ 'ਤੇ ਮਤਲਬ ਕਿ ਇਹ ਕਾਰਵਾਈ ਅੱਗੇ ਆਰੰਭੀ ਜਾਊਗੀ।
ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ ਕਿ ਇਹਨਾਂ ਨੂੰ ਨਕੇਲ ਪਾਈ ਜਾਵੇ ਅਤੇ ਰਾਤ ਨੂੰ ਸਿਕਿਉਰਿਟੀ ਵਧਾਈ ਜਾਵੇ। ਬਾਕੀ ਆਮ ਜਨਤਾ ਜਿਹੜੀ ਆ ਬੜੀ ਪਰੇਸ਼ਾਨ ਹੈ, ਚੋਰੀਆਂ ਵੱਧ ਰਹੀਆਂ ਸ਼ਹਿਰ ਦੇ ਵਿੱਚ ਅਤੇ ਇਹਨਾਂ ਨੂੰ ਜਿਹੜੀ ਠੱਲ੍ਹ ਪਾਈ ਜਾਵੇ।
ਠੀਕ।